ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਅੱਜ ਆਪਾਂ ਪਹੁੰਚੇ ਆ ਪਿੰਡ ਬਗਾਲੇ ਦਵਿੰਦਰ ਭਾਈ ਦੇ ਕੋਲ। ਤੇ ਇਹ 5310 ਦੇ ਚਾਰੇ ਚੱਕੇ ਗਰੀਸ ਕਰਾਂਗੇ ਆਪਾਂ, ਤੇ ਮਗਰਲੇ ਵੀ ਤੇ ਮੋਹਰਲੇ ਵੀ। ਤੇ ਬਾਕੀ ਆਪਾਂ ਤੁਹਾਨੂੰ ਦਿਖਾਲਦੇ ਹਾਂ ਟਰੈਕਟਰ ਦੇ ਵਿੱਚ ਕੰਪਨੀ ਨੇ ਇੱਕ ਸੀਲ ਪਾਈ ਹੁੰਦੀ ਹੈ ਤੇ ਆਪਾਂ ਡਬਲ ਸੀਲ ਪਾਵਾਂਗੇ। ਤੇ ਬੈਰਿੰਗ ਕਿਉਂ ਟੁੱਟਦਾ ਉਹ ਵੀ ਤੁਹਾਨੂੰ ਦੱਸਾਂਗੇ ਵੀ ਇੱਕ ਸੀਲ ਨਾਲ ਕਿਉਂ ਟੁੱਟਦਾ ਤੇ ਡਬਲ ਸੀਲ ਨਾਲ ਟਰੈਕਟਰ ਸੇਫ ਰਹਿੰਦਾ ਬੈਰਿੰਗ ਮਗਰਲਾ, ਤੇ ਡਬਲ ਸੀਲ ਨਾਲ ਸੇਫ ਰਹਿੰਦਾ ਬੈਰਿੰਗ। ਡਬਲ ਸੀਲ ਪਾਵਾਂਗੇ ਆਪਾਂ, ਠੀਕ ਹੈ ਜੀ, Axle ਵਿੱਚ। ਤੇ ਆਪਾਂ ਲੱਗੇ ਖੋਲ੍ਹਣ ਤੇ ਖੋਲ੍ਹ ਕੇ ਆਪਾਂ ਜੈਕ ਜੁੱਕ ਲਾਈਏ, ਜੈਕ ਜੁੱਕ ਲਾ ਕੇ ਆਪਾਂ ਮਿਲਦੇ ਹਾਂ ਤੇ ਆਪਣੀ ਗਨ ਗੁਨ ਤਿਆਰ ਕਰੀਏ ਨਟ ਬੋਲਟ ਖੋਲ੍ਹਣ ਵਾਲੀ। ਲਓ ਜੀ, ਗਨ ਕਰ ਲਈ ਸੈੱਟ ਆਪਾਂ। ਲਓ ਜੀ, ਨਟ ਲਏ ਖੋਲ੍ਹ ਆਪਾਂ ਤੇ ਟਾਇਰ ਲਾਈਏ ਇੱਕ ਤੋਂ। ਲਾ ਲਾ ਟਾਇਰ ਇੱਥੋਂ ਨਾਲ ਲਾ ਕੇ ਇੱਥੇ ਰੱਖ ਸਾਈਡ ਤੇ, ਕਿਹੜਾ ਗੱਲ ਆ। ਉਧਰ ਹੀ ਪਰਲੇ ਪਾਸੇ।
ਕੱਟਾ ਵੀ ਦੇਖ ਕਿੱਡਾ, ਇਹ ਕਿਹੜਾ ਬਾਹਰ
ਲਓ ਜੀ, ਸਪਰੇਅ ਦਿੱਤੀ ਮਾਰ ਆਪਾਂ, ਕਿਉਂਕਿ ਜੰਗ ਜੁੰਗ ਲੱਗ ਜਾਂਦਾ ਨਾ, ਕੱਦੂ ਕੁੱਦੂ ਕਰਕੇ ਹਟਦੇ ਆ ਭਰਾ ਆਪਣੇ, ਤੇ ਮਿੱਟੀ ਮੁੱਟੀ ਪਈ ਹੁੰਦੀ ਚੂੜੀਆਂ ਵਿੱਚ, ਤੇ ਚੂੜੀਆਂ ਨੂੰ ਸਾਫ਼ ਕਰ ਦਿੰਦੀ ਇਹ। ਤੇ ਨਟ ਖੋਲ੍ਹਣ ਵਿੱਚ ਵੀ, ਨਟ ਖੋਲ੍ਹਣ ਵੀ ਆਸਾਨੀ ਹੋ ਜਾਂਦੀ ਆ, ਨਟ ਛੇਤੀ ਖੁੱਲ੍ਹ ਜਾਂਦੇ ਫਿਰ ਇਹਦੇ ਨਾਲ ਸਪਰੇਅ ਮਾਰਨ ਤੋਂ। ਲਓ ਜੀ, ਰਿਮ ਲਾ ਲਏ ਸੀ ਆਪਾਂ, ਮਗਰਾੜ ਦੇ ਬੋਲਟ ਖੋਲ੍ਹਦੇ ਆ। ਹੋਰ ਦਵਿੰਦਰ ਭਾਈ ਕਿੱਦਾਂ? ਭਰਾ ਸਾਡੇ ਨੇ ਨਾ ਬਹੁਤ ਅਰੇਂਜਮੈਂਟ ਕੀਤਾ ਸਾਡੇ ਲਈ, ਪਹਿਲਾਂ ਕੂਲਰ ਲਾ ਕੇ ਦਿੱਤਾ, ਪਾਣੀ ਪਾ ਕੇ ਦਿੱਤਾ ਤੇ ਚਾਨਣੀ ਸਾਨੂੰ ਲਾ ਕੇ ਦਿੱਤੀ ਹੈ। ਚਾਨਣੀ ਥੱਲੇ ਸਾਨੂੰ ਇਦਾਂ ਦੀ ਫੀਲਿੰਗ ਆਈ ਜਾਂਦੀ ਹੈ ਜਿੱਦਾਂ ਨਾ ਉਹ ਤੇ ਅਸੀਂ ਤਾਂ ਕਿੱਦਾਂ ਜਲੇਬੀਆਂ ਕੱਢਣ ਆਏ ਹੁੰਦੇ ਆ।
ਭਾਜੀ ਥੱਲੇ ਚਾਦਰਾਂ ਚਾਦਰਾਂ ਨਾਲੋਂ ਵੀ ਠੰਡਾ ਆ।
ਕਿੱਦਾਂ?
ਚਾਦਰਾਂ ਨਾਲੋਂ।
ਨਹੀਂ ਹੈਗਾ ਠੰਡਾ।
ਥੱਲੇ ਠੰਡਾ ਆ।
ਹਜੇ ਭਾਈ ਮੌਸਮ ਠੰਡਾ ਆ, ਹਜੇ ਦੁਪਹਿਰ ਜਦੋਂ ਨਾ 12-1 ਵੱਜਣਾ ਆ।
ਮੈਂ ਕਹਿੰਦਾ ਨਹੀਂ, ਗ੍ਰੀਨ ਕਲਰ ਕਰਕੇ ਥੋੜਾ ਫਰਕ ਹੈ, ਤਦੇ ਜਿਹੜੇ ਉੱਚੀਆਂ ਬਿਲਡਿੰਗਾਂ ਦੇ ਸ਼ੀਸ਼ੇ ਆ ਉਹ ਗ੍ਰੀਨ ਲਾਉਂਦੇ ਹੁੰਦੇ ਆ, ਗ੍ਰੀਨ ਤਾਂ ਲਾਉਂਦੇ ਆ।
ਹਾਂ,
ਭਰ ਦੇ ਵੀਰੇ ਫਿਰ ਸਾਰਾ ਹੀ।
ਫਰਕ ਤਾਂ ਬਹੁਤ ਆ, ਚਾਲਣੀ ਜੀ ਇਹਦਾ। ਬਸ ਬਹੁਤ ਆ। ਲਓ ਜੀ, ਲਾਈਏ ਮਗਰਾੜ ਆਪਾਂ। ਲਓ ਜੀ, ਤੇਲ ਦਿੱਤਾ ਕੱਢ ਆਪਾਂ ਤੇ ਕੈਨ ਭਰ ਲਿਆ ਤੇਲ ਦਾ। ਤੇ ਹੁਣ ਆਪਾਂ ਹੱਬ ਹੁੱਬ ਲਾਈਏ, ਹੱਬ ਹੁੱਬ ਲਾ ਕੇ ਤੇ ਰੱਖੀਏ ਸਾਈਡ ਤੇ। ਤੇ ਭਰਾ ਸਾਡਾ ਮਿਲਣ ਆਇਆ ਆਪਾਂ ਨੂੰ ਤੇ ਆਪਣਾ ਸਬਸਕ੍ਰਾਈਬਰ ਆ ਤੇ ਆਇਆ ਦੂਰੋਂ ਮਿਲਣ ਤੇ ਕਹਿੰਦਾ ਭਰਾ ਆਪਣੇ ਆਏ ਤੇ ਚਲੋ ਮਿਲ ਕੇ ਆਉਂਦੇ ਆ। ਤੇ ਕਿ ਨਹੀਂ ਦਵਿੰਦਰ ਭਾਜੀ? ਹਾਂ, ਇਹ ਭਾਈ ਗੜ੍ਹਸ਼ੰਕਰ ਤੋਂ ਆਇਆ ਤੇ ਫੋਨ ਕਰਕੇ ਭਾਈ ਸਾਡੇ ਸਪੈਸ਼ਲ ਸਾਨੂੰ ਮਿਲਣ ਆਇਆ ਇੱਥੇ ਆ ਕੇ ਭੱਜ ਭੱਜ ਕੇ। ਤੇ ਮੈਂ ਕਿਹਾ ਅਸੀਂ ਚੱਲੇ ਆਂ ਭਗਾਲੇ ਤੇ ਉੱਥੇ ਆ ਜਿਓ।
ਉਹਦਾ ਲੱਕੜਾਂ ਦਾ ਕੰਮ ਹੈ ਇਹਦਾ ਭਾਜੀ ਦਾ।
ਲੱਕੜ ਦਾ ਭਾਈ ਤੇ? ਹਾਂ, ਲੱਕੜਾਂ ਲੁੱਕੜਾਂ ਦਾ ਵਪਾਰ ਕਰਦੇ ਭਾਈ ਹੁਣੀ ਇਹ।
ਹੱਥ ਕਾਲੇ ਨਾਲ ਮੈਂ ਤੇਰੀ ਮਕਾਨ ਤੇ ਚੱਲਾਂ ਹਰਾਮ ਤੇ ਮੈਂ ਗੁੱਲਾ ਮਾਰਨਾ ਸੱਟ।
कौन है ये लोग? कहाँ से आते हैं ये?
ਇੱਕ ਤਾਂ ਯਾਰ ਲੜਦੇ ਬਹੁਤ ਆ ਇਹ ਦੇਖ ਲਾ।
ਗੁੱਲਾ ਹੀ ਦੇਖ ਲਾ, ਸਾਡੇ ਮੂੰਹੋਂ ਨਿਕਲਦਾ ਹੈ। ਲੱਕੜਾਂ ਦਾ ਕੰਮ ਕਰਨਾ ਹੈ।
ਹਾਂ।
ਗੁੱਲਾ ਹੀ ਨਿਕਲਦਾ। ਜਿੱਦਾਂ ਦਾ ਕੰਮ ਉਹ।
ਹਾਂ, ਸਹੀ ਗੱਲ ਹੈ।
ਉਹੋ ਜਿਹਾ ਬੰਦੇ ਐ ਕਰੀ ਜਾਣਾ।
ਨਹੀਂ, ਖੜੀਆਂ ਕਾਹਦੇ? ਨਹੀਂ, ਖੜੀਆਂ ਕਾਹਦੇ?
ਇਹ ਭਰਾ ਦਾ ਜਿਗਰੀ ਦੋਸਤ ਆ ਤੇ ਮਿਲਣ ਆਏ ਸੀਗੇ ਆਪਾਂ ਨੂੰ। ਲਓ ਜੀ, ਆਪਾਂ ਹੱਬ ਲਾ ਲਈ ਸੀ ਤੇ ਪੱਟ ਲਿਆ ਬੈਰਿੰਗ ਤੇ ਐਕਸੀਲ ਪਾਈ ਆ ਵਿੱਚ ਇਹਦੇ ਤੇ ਆਪਾਂ ਡਬਲ ਪਾਵਾਂਗੇ ਸੀਲ ਇਹਦੇ ਵਿੱਚ।
ਚਲੋ, ਇਹ ਆ ਗਿਆ।
ਤੇ ਆਪਾਂ ਬੈਰਿੰਗ ਪੱਟ ਕੇ ਧੋ ਸਵਾਰ ਕੇ ਚੰਗੀ ਤਰ੍ਹਾਂ ਨਾ ਫੇਰ ਆਪਾਂ ਬਣਾਉਂਦੇ ਆ ਵਲੌਗ। ਲਓ ਜੀ, ਬੈਰਿੰਗ ਲਿਆ ਪੱਟ ਆਪਾਂ, ਓਕੇ ਰਿਪੋਰਟਾਂ ਆ ਯਾਰ। ਜੇ ਸੀਲ ਪਾੜਦੀ, ਇਹਦੇ ਕਾਰਨ ਸੀਲ ਪਾੜਦੀ ਆ, ਦੇਖੋ। ਆਹ ਤਾਗੇ ਬਸ ਭਾਈ, ਇਹ ਆ ਜੱਟ ਦਾ ਨੁਕਸਾਨ ਕਰਦੀ ਖੱਤੇ ਵਿੱਚ। ਯਾਰ, ਆਹ ਚੀਜ਼ਾਂ ਨਾ ਖੱਤਿਆਂ 'ਚ ਨਾ ਸਿੱਟਿਆ ਕਰੋ ਭਾਜੀ, ਆਹ ਜਿਹੜੇ ਧਾਗੇ ਆ।
ਧਾਗੇ ਭਾਈ ਮੇਰੇ ਦੇਖੀ ਇੱਧਰ।
ਜੌਂਡੀਅਰ ਨੂੰ ਜ਼ਿਆਦੇ ਮਾਰ ਪੈਂਦੀ ਆ ਆਹ ਧਾਗਿਆਂ ਦੇ ਨਾਲ।
ਇਹ ਜਾਨਵਰਾਂ ਨੂੰ ਵੀ ਭਾਜੀ ਮਾਰ ਪਾਉਂਦੀ ਆ।
ਹਾਂ।
ਪੰਛੀਆਂ ਨੂੰ।
ਤੇ ਧਾਗੇ।
ਧਾਗੇ ਨੇ ਗਾਂਹ ਦੀ ਗਾਂਹ ਤੁਰ ਤੁਰ ਕੇ ਗਾਂਹ ਵੜ ਛੱਡਣੇ ਨੇ।
ਜਦੋਂ ਖੱਤਿਆਂ ਵਿੱਚ ਆਪਾਂ ਖਾਦ ਪਾਉਂਦੇ ਆ ਨਾ, ਬੋਰੇ ਆਪਾਂ ਮੂੰਹ ਖੋਲ੍ਹਦੇ ਆ, ਧਾਗੇ ਵਿੱਚੇ ਸੁੱਟ ਦਿੰਦੇ ਖੱਤਿਆਂ ਦੇ ਵਿੱਚ। ਤੇ ਇਹ ਯਾਰ ਟਰੈਕਟਰ ਦੇ ਨਾ ਐਕਸਲਾਂ ਨਾਲ ਚੁੰਬੜ ਜਾਂਦੇ ਆ। ਤੇ ਆਹ ਤੁਹਾਡੇ ਸਾਹਮਣੇ ਹੀ ਆ ਜੋ ਵੀ ਹੈਗਾ, ਇਹ ਸੀਲਾਂ ਪਾੜਦੇ ਆ ਤੇ ਇਹਦੇ ਸੀਲ ਪਾਟਣ ਦੇ ਨਾਲ ਹੀ ਬੈਰਿੰਗ ਟੁੱਟਦਾ। ਓਕੇ ਜੀ, ਤੇ ਆਪਾਂ ਹੁਣ ਉਹਨੂੰ ਧੋਈਏ, ਧੋ ਸਵਾਰ ਕੇ ਚੰਗੀ ਤਰ੍ਹਾਂ ਤੇ ਕਰਦੇ ਹਾਂ ਸੈਟਅਪ। ਲਓ ਵੀ ਮਿੱਤਰ ਪਿਆਰਿਓ, ਪਹੁੰਚ ਗਏ ਆਪਾਂ ਦੁਕਾਨ ਤੇ, ਤੇ ਆਪਾਂ ਸਾਰਾ ਸਮਾਨ ਕਢਾ ਲਿਆ ਹੈਗਾ ਸਾਰਾ ਕੰਪਨੀ ਦਾ।
ਜੋ ਵੀ ਸੀਲਾਂ।
ਤੇ ਗਰੀਸ ਵੀ ਓਰੀਜਨਲ ਅੰਬਰਾ ਦੀ।
ਤੇ ਛੇ ਸੀਲਾਂ ਹੋ ਗਈ, ਦੋ।
ਹਾਲੈਂਡ ਦੀ।
ਇੱਕ ਬੈਰਿੰਗ 50 ਤੇ 49, 48, 48।
ਭਾਜੀ, ਉਹ ਫਿਲਟਰ ਜਿਹੜਾ ਲੀਕ ਆ।
ਚਾਰ ਧੋਤੀ ਆ।
ਤੇ ਚਲੋ ਸਮਾਨ ਸਮੂਨ ਕਢਾਉਂਦੇ ਆ, ਕਢਾ ਕਢੂ ਕੇ ਦੇਖਦੇ ਆ ਵੀ ਕਿੰਨੇ ਪੈਸੇ ਬਣਦੇ ਆ, ਕੀ ਹਿਸਾਬ ਕਿਤਾਬ ਆ, ਠੀਕ ਹੈ ਜੀ। ਤੁਹਾਨੂੰ ਦਿਖਾ ਦਿੰਦੇ ਆ ਬਲੌਗ ਰਾਹੀਂ। ਲੋ ਜੀ, ਲਾਲੇ ਨੂੰ ਦੇ ਦੇ ਆਪਾਂ ਰੁਪਈਏ। ਤੇ ਕਿੰਨੇ ਬਣੇ ਭਾਬੀ?
17,685।
17,600 ਰੁਪਈਆ ਬਣਿਆ ਜੀ। ਤੇ ਓਰੀਜਨਲ ਕੰਪਨੀ ਸਮਾਨ ਹੈ, ਬ੍ਰਾਂਡ ਜਿੰਨਾ ਵੀ ਲਿਆ, ਤੇ ਵਿੱਚ ਆਪਾਂ ਸਰਵਿਸ ਟਰੈਕਟਰ ਦੇ ਬਾਕੀ ਲਾਈਟਾਂ ਲੂਟਾਂ ਵਿੱਚ ਬੈਰਿੰਗ ਚਾਰੇ ਚੱਕਿਆਂ ਦੇ, ਠੀਕ ਹੈ ਜੀ। ਸੀਲਾਂ ਸੂਲਾਂ ਜਿਹਨਾਂ ਭਰਾਵਾਂ ਤੋਂ ਹੈਗਾ ਜੌਨ ਡੀਅਰ, ਉਹਨਾਂ ਦਾ ਪਤਾ ਹੀ ਵੀ ਸਮਾਨ ਕਿੰਨੇ ਦਾ ਆਉਂਦਾ, ਠੀਕ ਹੈ ਜੀ। ਤੇ ਚਲੋ ਹੁਣ ਆਪਾਂ ਟਰੈਕਟਰ ਦੇ ਕੋਲ ਜਾ ਕੇ ਮਿਲਦੇ ਹਾਂ ਆਪਾਂ। ਹੋਰ ਸਭ ਵੀ ਕਿੱਦਾਂ? ਠੀਕ ਠਾਕ ਆ? ਓਕੇ ਰਿਪੋਰਟਾਂ। ਤੇ ਚਲੋ ਆਪਾਂ ਜਾ ਕੇ ਮਿਲਦੇ ਹਾਂ ਆਪਾਂ ਟਰੈਕਟਰ ਦੇ ਕੋਲ ਹੀ। ਲਓ ਜੀ, ਆਪਾਂ ਕਰਤੀ ਸੀਲ ਦੀ ਫਿਟਿੰਗ। ਤੁਹਾਨੂੰ ਕਿਹਾ ਜੀ ਨਾ ਆਪਾਂ ਡਬਲ ਸੀਲ ਪਾਉਣੀ ਆ। ਆਹ ਦੇਖੋ, ਇੱਕ ਆਹ ਸੀਲ ਪੈ ਗਈ ਨਾ ਤੇ ਇੱਕ ਆਹ ਸੀਲ ਆ, ਡਬਲ ਸੀਲ ਪਾਤੀ ਆ। ਤੇ ਦੇਖੋ, ਮੋਟਾਈ ਵੀ ਚੰਗੀ ਹੋ ਗਈ ਆ। ਜੇ ਪਾਟੂਗੀ ਸੀਲ ਤਾਂ ਤੁਹਾਡੀ ਆਹ ਅੰਦਰਲੀ, ਬਾਹਰਲੀ ਪਾਟੂਗੀ, ਠੀਕ ਹੈ। ਅੰਦਰਲੀ ਜਿਹੜੀ ਸੀਲ ਆ, ਉਹ ਬੇਰਿੰਗ ਨੂੰ ਸੇਫ ਰੱਖੂਗੀ, ਠੀਕ ਹੈ। ਪਾਣੀ ਪੈਣ ਤੋਂ, ਮਿੱਟੀ ਪੈਣ ਤੋਂ, ਕੁਛ ਵੀ ਲਾ ਲਓ, ਜਾਣੀ ਕਿ ਬੈਰਿੰਗ ਨਾ ਤੁਹਾਡਾ ਟੁੱਟੂਗਾ ਡਬਲ ਸੀਲ ਦੇ ਨਾਲ। ਤੇ ਆਪਾਂ ਹੁਣ ਕਰੀਏ ਫਿੱਟ ਇਹਨੂੰ, ਤੇ ਫਿੱਟ ਕਰਕੇ ਤੇ ਆਪਣੀ ਹੱਬ ਹੋਈ ਆ ਰੈਡੀ, ਤੇ ਫਿਰ ਆਪਾਂ ਰੱਖਾਂਗੇ ਐਕਸਲ ਵਿੱਚ ਉਹਦੇ।
ਹਾਂ, ਝੋਲੂ ਬਹੁਤ ਵਧੀਆ ਭਾਈ, ਤੁਹਾਡਾ ਪਸੰਦ ਆਇਆ ਮੈਨੂੰ।
ਭਾਜੀ, ਟੂਲ ਆ ਜੌਨ ਡੀਅਰ ਸਾਰੇ ਆਪਣੇ ਤੋਂ। ਇਹ ਨਹੀਂ ਹੈਗਾ ਸੈਣੀ ਨਾਲ ਛੱਟਾਂ ਮਾਰੋ, ਠੀਕ ਆ, ਸੱਟਾਂ ਦੇ ਨਾਲ ਭਾਈ ਜਾਲੀ ਖਰਾਬ ਹੋ ਜਾਂਦੀ ਆ।
ਉਹ ਮਾੜਾ ਸਲਿੱਪ ਕਰਕੇ, ਸਲਿੱਪ ਤਾਂ ਕਰਨੀ ਆ ਜਾਂ ਲੱਗਣੀ।
ਹਾਂ। ਲੋ ਜੀ, ਓਕੇ ਰਿਪੋਰਟਾਂ ਹੋ ਗਈਆਂ, ਹੋ ਗਿਆ ਬੈਰਿੰਗ ਐਨ ਚੰਗੀ ਤਰ੍ਹਾਂ, ਡਬਲ ਸੀਲ ਪੈ ਗਈ ਆਪਣੀ। ਤੇ ਹੁਣ ਆਪਾਂ ਰੱਖੀਏ ਐਕਸਲ ਹੱਬ ਦੇ ਵਿੱਚ ਤੇ ਆਪਾਂ ਹੁਣ ਫਿੱਟ ਕਰੀਏ, ਠੀਕ ਹੈ ਜੀ। ਤੇ ਗਰੀਸ ਲੱਗ ਰਹੀ ਆ, ਗਰੀਸ ਲੱਗ ਕੇ ਤਾਂ ਹੋ ਗਿਆ ਐਕਸਲ ਰੈਡੀ। ਚਲੋ ਫਿੱਟ ਕਰੀਏ ਇਹਨੂੰ ਆਪਾਂ। ਲੋ ਜੀ, ਐਕਸਲ ਕਰਤਾ ਫਿੱਟ ਆਪਾਂ। ਤੇ ਆਹ ਜਿਹੜੀ ਸ਼ਿਮ ਨਾ ਜ਼ਰੂਰ ਪਾਇਆ ਕਰੋ, ਜਦੋਂ ਆਪਾਂ ਬੈਰਿੰਗ ਸੀਲ ਨਾ ਪਾੜ ਜਾਂਦੀ ਆ, ਬੈਰਿੰਗ ਟੁੱਟ ਜਾਂਦਾ ਐਕਸਲ ਦਾ, ਤੇ ਇਹਦੇ ਕਾਰਨ ਹੀ ਢਿੱਲਾ ਹੋ ਜਾਂਦਾ ਐਕਸਲ, ਖਰਾਬ ਹੋਣ ਕਰਕੇ। ਜ਼ਰੂਰ ਪਾਓ ਨਾਲ ਇਹਦੇ। ਤੇ ਚਲੋ ਚੱਕੀ ਮਿੰਟ। ਲੋ ਜੀ, ਓਕੇ ਓਕੇ ਰਿਪੋਰਟਾਂ। ਟਿਊਬ ਲਾਈਏ, ਟਿਊਬ ਲਾ ਕੇ ਤਾਂ ਆਪਾਂ ਹੁਣ ਜੋੜੀਏ। ਲੋ ਜੀ, ਆਪਾਂ ਐਕਸਲ ਦਾ ਬੋਲਟ ਕੱਸਤਾ, ਠੀਕ ਹੈ ਜੀ। ਇਹ ਕੱਸ ਕੇ ਤੇ ਆਪਾਂ ਹੁਣ ਪਾਵਾਂਗੇ ਉੱਤੇ ਲੌਕ। ਲੌਕ ਤਾਂ ਪਾਈਦਾ ਵੀ ਬੋਲਟ ਖੁੱਲ੍ਹ ਨਾ ਜਾਵੇ, ਠੀਕ ਹੈ ਜੀ। ਕੰਪਨੀ ਨੇ ਬਹੁਤ ਵਧੀਆ ਸੁਧਾਰ ਕੀਤਾ ਜੌਨ ਡੀਅਰ ਵਿੱਚ ਲੌਕ ਦੇ। ਲੋ ਜੀ, ਲੌਕ ਆ ਗਿਆ।
ਲਓ ਜੀ, ਲੌਕ ਪੈ ਗਿਆ ਤੇ ਹੁਣ ਆਪਾਂ ਰੱਖਾਂਗੇ ਲੈਦਰ ਤੇ ਐਕਸਲ ਪੂਰਾ ਓਕੇ ਰਿਪੋਰਟਾਂ ਤੇ ਆਪਾਂ ਟੂਬ ਟਾਪ ਲਾਈਏ ਐਨ ਚੰਗੀ ਟੂਬ ਟਾਪ ਲਾ ਕੇ ਤੇ ਆਪਾਂ ਫਿੱਟ ਕਰੀਏ। ਇਹ ਹੁਣ ਆਪਣੀ ਹੱਬ ਫਸਣ ਨੂੰ ਤਿਆਰ ਹੈ, ਠੀਕ ਹੈ ਜੀ, ਜੋਹਨ ਡੀਅਰ ਦੀ। ਲਓ ਜੀ, ਟੂਬ ਦਿੱਤੀ ਕਰ ਫਿੱਟ ਆਪਾਂ ਤੇ ਹੁਣ ਆਪਣੀ ਹੁੰਦੀ ਆ ਟੂਬ ਦੀ ਮੈਂ ਕਿਹਾ ਜੀ ਬਹੁਤ ਐਨ ਓਕੇ ਰਿਪੋਰਟਾਂ। ਤੇ ਹੁਣ ਘੇਰਾ ਘੂਰਾ ਕੱਸ ਕੇ ਆਪਾਂ ਐਨ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਆਪਾਂ ਲਾਈਏ ਮਗਰਾੜ, ਮਗਰਾੜ ਲਾ ਕੇ ਤਾਂ ਫਿਰ ਟਾਇਰ ਲਾ ਕੇ ਆਪਾਂ ਫਿਰ ਇਧਰਲੀ ਸਾਈਡ ਵੀ ਖੋਲ੍ਹਣੀ ਆ ਤੇ ਉਹੀ ਸਾਈਡ ਜਿੱਦਾਂ ਆਪਾਂ ਇੱਧਰ ਕੰਮ ਕੀਤਾ, ਇੱਦਾਂ ਹੀ ਉੱਧਰ ਕੰਮ ਆ ਉਹੀ, ਠੀਕ ਹੈ ਜੀ। ਤੇ ਆਪਾਂ ਹੁਣ ਬਸ ਮਗਰਾੜ ਲਾਈਏ, ਨਟ ਕੱਸ ਕੇ ਤਾਂ ਆਪਾਂ ਮਗਰਾੜ ਲਾ ਕੇ ਤਾਂ ਆਪਾਂ ਫਿਰ ਮਿਲਦੇ ਹਾਂ, ਠੀਕ ਹੈ ਜੀ। ਫਿਰ ਉੱਧਰਲਾ ਚੱਕਾ ਖੋਲੀਏ ਨਾਲ ਨਾਲ। ਲਓ ਵੀ ਮਿੱਤਰ ਪਿਆਰੇ, ਮਗਰਾੜ ਤਾਂ ਫਿੱਟ ਕਰ ਤੇ ਛਤਰੀ ਵੀ ਲਾ ਦੇ ਉੱਪਰ ਤੇ ਹੁਣ ਨਟ ਆਪਾਂ ਕੱਸੀਏ ਤੇ ਨਟ 24 ਨੰਬਰ ਦੇ ਕੱਸ ਕੇ ਤੇ ਆਉਂਦੀ ਨਹੀਂ ਪਟਾਕੇ ਗੰਨ। ਮਿੰਟ ਦੋ ਦੀ ਗੇਮ ਆ, ਮਗਰਾੜ ਦੇ ਨਟ ਨੁਟ ਕੱਸ ਕੇ ਟਾਇਰ ਟੂਰ ਲਾਈਏ। ਲਓ ਜੀ, ਇਧਰਲੀ ਸਾਈਡ ਆ ਗਈ ਓਕੇ ਤੇ ਨਟ ਬੋਲਟ ਕੱਸਤੇ ਹਨ ਐਕਸਲ ਦੇ ਤੇ ਓਕੇ ਰਿਪੋਰਟਾਂ। ਤੇ ਹੁਣ ਆਪਾਂ ਦੂਸਰੀ ਸਾਈਡ ਖੋਲੀਏ, ਪਰਲੀ ਸਾਈਡ। ਤੇ ਕੂਲਰ ਦਾ ਇਹ ਮੂੰਹ ਆਪਾਂ ਉਧਰ ਨੂੰ ਘੁਮਾਉਂਦੇ ਆ ਹੁਣ ਇਧਰਲੀ ਸਾਈਡ ਤੇ। ਇੱਧਰ ਧੁੱਪ ਜ਼ਿਆਦੇ ਆ ਨਾ ਇਧਰੋਂ ਤੇ ਇੱਧਰ ਲੱਗਦੇ ਹੁਣ ਆਪਾਂ। ਉਹ ਪਰਲੀ ਸਾਈਡ ਹੋ ਗਈ ਉਧਰਲੀ ਤੇ ਆਹ ਹੁਣ ਲੱਗੇ ਖੋਲ੍ਹਣ ਆਪਾਂ। ਚਲੋ ਇਹ ਵੀ ਖੋਲ੍ਹ ਕੇ ਆਪਾਂ ਦਿਖਾ ਦਿੰਦੇ ਤੁਹਾਨੂੰ ਕੀ ਚੱਕਰ ਆ। ਪਰ ਉਹੀ ਚੀਜ਼ ਆ ਸੇਮ ਉਦਾਂ ਹੀ, ਇਦਾਂ ਬੈਰਿੰਗ ਪੈਣੇ, ਇਦਾਂ ਸੀਲਾਂ ਪੈਣੀਆਂ, ਠੀਕ ਹੈ ਜੀ, ਕੋਈ ਚੱਕਰ ਨਹੀਂ ਹੈਗਾ। ਜੇ ਨਾ ਵੀ ਇਧਰਲੀ ਸਾਈਡ ਦਾ ਨਾ ਬਲੌਗ ਮੈਂ ਦਿਖਾ ਲਿਆ ਇੱਧਰ ਟਾਇਰ ਦਾ, ਕੋਈ ਚੱਕਰ ਨਹੀਂ, ਉਹੀ ਸੇਮ ਸਮਾਨ ਪੈਣਾ। ਦੇਖੋ ਸਾਰਾ ਸਮਾਨ ਮੈਂ ਲੈ ਕੇ ਆਇਆ ਟਰੈਕਟਰ ਦਾ, ਸੀਲਾਂ ਸੂਲਾਂ ਆਹ ਡਬਲ ਸੀਲਾਂ ਪੈਣੀਆਂ ਨਾ, ਆਹ ਦੇਖੋ ਡਬਲ ਸੀਲਾਂ, ਆਹ ਸਾਰਾ ਕੁਝ। ਤੇ ਕਿਉਂਕਿ ਆਈਫੋਨ ਦੀ ਬੈਟਰੀ ਹੈਗੀ ਘੱਟ ਭਾਜੀ, ਖਿੱਚਦੇ ਬਹੁਤ ਜ਼ਿਆਦਾ ਇਹ, ਤੇ ਸੇਮ ਹੀ ਆ। ਉਹ ਤਾਂ ਫਿਰ ਵੀ ਦਿਖਾ ਲਈ ਚੱਲੂਗਾ ਤੁਹਾਨੂੰ ਵਿੱਚੋਂ ਵਿੱਚ ਕੀ ਪਾਉਣਾ, ਕੀ ਹਿਸਾਬ ਕਿਤਾਬ ਹੈ, ਠੀਕ ਹੈ ਜੀ। ਚਲੋ ਖੋਲ੍ਹ ਕੇ ਮਿਲਦੇ ਹਾਂ ਆਪਾਂ। ਲਓ ਵੀ ਮਿੱਤਰੋ, ਦੂਜੀ ਸਾਈਡ ਆਪਾਂ ਖੋਲ੍ਹ ਲਈ ਆ, ਉਹੀ ਕੰਮ ਆ, ਉਹੀ ਸੇਮ ਚੀਜ਼ ਆ ਜਿੱਦਾਂ ਆਪਾਂ ਉਧਰ ਸੀਲਾਂ ਸੂਲਾਂ ਪਾਈਆਂ ਸਾਰੇ ਟਰੈਕਟਰ ਦੀਆਂ, ਠੀਕ ਹੈ ਜੀ। ਤੇ ਹੁਣ ਆਪਾਂ ਸੀਲਾਂ ਸੂਲਾਂ ਪਾਵਾਂਗੇ। ਇਹਦਾ ਵਲੌਗ ਤੁਹਾਨੂੰ ਦਿਖਾ ਦਿੱਤਾ ਪਹਿਲੀ ਵੀਡੀਓ ਦੇ ਵਿੱਚ ਤੇ ਸੇਮ ਹੀ ਕੰਮ ਆ, ਠੀਕ ਹੈ ਜੀ। ਤੇ ਉਦੋਂ ਬਾਅਦ ਖੋਲਾਂਗੇ ਕਲੱਚ, ਉਦੋਂ ਬਾਅਦ ਫਿਰ ਉਦੋਂ ਬਾਅਦ ਖੋਲਾਂਗੇ ਆਪਾਂ ਮੂਹਰੇ ਚੱਕੇ ਤੇ ਆਪਾਂ ਮਿਲਦੇ ਹਾਂ, ਠੀਕ ਹੈ ਜੀ। ਤੇ ਇੱਕ ਹੋਰ ਆ ਸਾਡਾ ਭਰਾ ਆਇਆ।
ਪੈਸੇ ਲੈਣੇ ਤੁਹਾਤੋਂ ਜਾਣ ਲੱਗਿਆ ਮੈਂ।
ਨਹੀਂ।
ਤੇ
ਅੱਜ ਜਿੰਨੀ ਤੁਹਾਨੂੰ ਸੈਰ ਕਰਾ ਦੇਣੀ ਨਾ।
ਭਾਜੀ ਕਹਿੰਦਾ ਸਾਡਾ ਪੈਸੇ ਲਿਆਣੇ ਆ, ਠੀਕ ਆ। ਚਲੋ ਪੈਸੇ ਦਿੰਦੇ ਆ ਬਾਅਦ 'ਚ ਹਿਸਾਬ ਕਿਤਾਬ ਕਰਕੇ। ਹਾਂ, ਤੇ ਆਪਣੇ ਹੁਣ ਉਹ ਸਾਈਡ ਖੁੱਲ ਗਈ ਆ, ਸਾਈਡ ਖੋਲ੍ਹ ਕੇ ਤਾਂ ਹੁਣ ਆਪਾਂ ਸੀਲਾਂ ਸੂਲਾਂ ਪਾਈਏ, ਸੀਲਾਂ ਸੂਲਾਂ ਪਾ ਕੇ ਤੇ ਫਿਰ ਆਪਾਂ ਕਲੱਚ ਵੀ ਖੋਲ੍ਹਣਾ ਤੇ ਮੂਹਰੇ ਚੱਕੇ ਵੀ ਖੋਲ੍ਹਣੇ ਆ, ਠੀਕ ਹੈ ਜੀ। ਤੇ ਕੰਮ ਇਹ ਬਹੁਤ ਪਿਆ, 4-5 ਘੰਟੇ ਦਾ ਪਿਆ, ਠੀਕ ਹੈ ਜੀ। ਸ਼ਾਮ ਨੂੰ ਵਿਹਲੇ ਹੋਣਾ ਆਪਾਂ। ਤੇ ਚਲੋ ਆਪਾਂ ਹੁਣ ਸੈੱਟ ਸੁੱਟ ਕਰੀਏ ਹੱਬ ਉਧਰਲੀ ਵੀ।
ਲਓ ਵੀ ਮਿੱਤਰ ਪਿਆਰਿਓ, ਉਧਰਲੀ ਸਾਈਡ ਆਪਾਂ ਕਰਤੀ ਆ ਤੇ Axle ਫਿੱਟ ਕਰਤਾ ਤੇ ਹੁਣ ਆਪਾਂ ਹੱਬ ਪਾਵਾਂਗੇ। ਤੇ ਭਰਾ ਸਾਡਾ ਰੋਟੀ ਪਾਣੀ ਦਾ ਅਰੇਂਜਮੈਂਟ ਕੀਤਾ ਇਹਨੇ, ਘਰ ਦੇ ਗਏ ਆ ਵਾਂਢੇ ਤੇ ਭਰਾ ਸਾਡਾ ਬਣਾ ਕੇ ਲਿਆਇਆ। ਕੀ ਬਣਾਇਆ ਭਾਈ ਇਹ?
ਭਾਜੀ, ਇਹ ਮਟਰ ਮੁਟਰ ਪਾ ਕੇ, ਸ਼ਿਮਲਾ ਮਿਰਚ ਪਾ ਕੇ ਪਨੀਰ ਬਣਾਇਆ ਹੈ।
ਤੁਹਾਡਾ
ਪਨੀਰ ਦੀ ਭੁਰਜੀ ਬਣਾਈ ਆ।
ਹੁਣ ਸਵਾਦ ਸਾਨੂੰ ਪਨੀਰ ਦਾ ਆਊ ਕਿ ਸ਼ਿਮਲਾ ਮਿਰਚ ਦਾ ਆਊ, ਹੈਂ?
ਮੈਂ ਕਿਹਾ ਤੂੰ ਛੱਡ ਗੱਲਾਂ ਦੇ, 5 ਸਟਾਰ ਹੋਟਲ ਭੁੱਲ ਜਾਓਗੇ ਸੁੱਖੀ ਭਾਜੀ।
ਲੈ ਭਰਾ ਸਾਡਾ ਗੱਟੇ ਗੁੱਟੇ ਲੈ ਆ ਤੇ ਰੋਟੀ ਪਾਣੀ ਖਾਈਏ।
ਸਵਾਦ ਆ ਲੂਣ ਮਿਰਚ ਮਸਾਲਾ?
ਹਾਂ, ਹੱਥ ਧੋਈਏ ਤੇ ਹੱਥ ਧੋ ਕੇ।
ਟੇਸਟ ਕਰਕੇ ਦੱਸਿਓ ਬਾਅਦ ਚ ਕਿੱਦਾਂ ਦਾ, ਬਲੌਗ 'ਚ ਹੀ ਦੱਸਣਾ ਆ ਵੀ ਕਿੱਦਾਂ ਦਾ
ਮੈਂ ਕਿਹਾ ਟੈਨਸ਼ਨ ਨਾ, ਜੇ ਵਧੀਆ ਹੋਵੇ ਤਾਂ ਯੈਸ ਕਹਿਣਾ, ਜੇ ਨਹੀਂ ਹੋਇਆ ਹੱਥ।
ਬੋਲਣਾ ਸੱਚ ਆ।
ਹਾਂ, ਨਹੀਂ, ਸੱਚ, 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 ਸੱਚ। ਚਲੋ ਯਾਰ, ਰੋਟੀ ਪਾਣੀ ਖਾਈਏ, ਇਦਾਂ ਹਾਸੀਆਂ ਖੇਡੀਆਂ ਚੱਲਦੀਆਂ ਰਹਿਣੀਆਂ ਭਰਾ ਨਾਲ ਸਾਡੇ ਨਾਲ। ਤੇ ਚਲੋ ਆਪਾਂ ਰੋਟੀ ਰੂਟੀ ਖਾ ਕੇ ਤਾਂ ਆਪਾਂ ਫਿਰ ਕਰਦੇ ਹਾਂ ਫਿੱਟ ਇਹਨੂੰ। ਇੱਧਰਲੀ ਸਾਈਡ ਖੋਲ੍ਹਤੀ ਆ, ਪਹਿਲਾਂ ਸਾਈਡ ਖੋਲ੍ਹੀ ਸੀ, ਹੁਣ ਉਹ ਸਾਈਡ ਖੋਲ੍ਹੀ, ਠੀਕ ਹੈ ਜੀ, ਕੰਧ ਵਾਲੀ ਸਾਈਡ। ਲਓ ਵੀ ਮਗਲੇ ਆਪਾਂ ਚੱਕੇ ਕਰਤੇ ਦੋਨੇ ਰੈਡੀ, ਓਕੇ ਰਿਪੋਰਟਾਂ। ਤੇ ਦੇਖ ਹੀ ਲਈ ਤੁਸੀਂ ਵੀਡੀਓ ਮੇਰੀ ਮਗਲੇ ਚੱਕਿਆਂ ਦੀ। ਤੇ ਹੁਣ ਆਪਾਂ ਮੋਹਰਲੇ ਸਪੈਨਰ ਵੀ ਪੱਟੇ ਆ ਤੇ ਉਦੋਂ ਬਾਅਦ ਚ ਖੋਲਾਂਗੇ ਕਲੱਚ ਆਪਾਂ ਗੱਭਿਓਂ ਤੇ ਫਲਾਈ ਵੀਲ ਕੜਾ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਉਹ ਵੀ ਕਿੱਦਾਂ ਫਿੱਟ ਹੁੰਦਾ। ਤੇ ਚਲੋ ਵੀ ਸਫਾਈ ਸਫੂਈ ਐਨ ਕਰ ਲਈ ਆਪਾਂ ਚੰਗੀ ਤਰ੍ਹਾਂ ਸਪੈਨਰਾਂ ਦੀ, ਸੀਲਾਂ ਸੂਲਾਂ ਇਹਨਾਂ ਦੇ ਕੰਪਨੀ ਦੀਆਂ ਹੀ ਆ ਤੇ ਬੈਰਿੰਗ ਵੀ ਕੰਪਨੀ ਦੀ ਆ। ਤੇ ਹੁਣ ਆਪਾਂ ਫਿੱਟ ਫੁੱਟ ਕਰਦੇ ਆ ਤੇ ਉਧਰਲਾ ਚੱਕਾ ਵੀ ਆਪਾਂ ਫਿੱਟ ਕਰਨਾ ਆ, ਉਹ ਵੀ ਖੋਲ੍ਹ ਕੇ ਸਫਾਈ ਸਫੂਈ ਕਰਾਂਗੇ, ਕਿਉਂ ਭਰਾ ਸਾਡੇ ਨੇ ਕੱਦੂ ਕੁੱਦੂ ਕੀਤਾ ਆ ਤੇ ਕਹਿੰਦਾ ਚਾਰੇ ਚੱਕੇ ਆਪਾਂ ਕਰਨੇ ਆ, ਠੀਕ ਹੈ ਜੀ। ਤੇ ਦਿਹਾੜੀ ਫੁੱਲ ਲੱਗੀ ਆਪਣੀ ਇੱਥੇ ਤੇ 3:30, 3:30 ਵੱਜ ਗਏ ਮੇਰੇ ਹਿਸਾਬ ਨਾਲ, ਸਵੇਰ ਦੇ ਆਏ 8 ਕੁ ਵਜੇ, ਟਾਈਮ ਲੱਗ ਜਾਂਦਾ ਆ। ਤੇ ਚਲੋ ਆਪਾਂ ਫਿੱਟ ਫੁੱਟ ਕਰਕੇ ਤੁਹਾਨੂੰ ਮਿਲਦੇ ਆ ਆਪਾਂ, ਠੀਕ ਹੈ ਜੀ। ਤੇ ਲੋ ਜੀ, ਸਪੈਂਡਰ ਦਿੱਤਾ ਕਰ ਫਿੱਟ ਤੇ ਆਪਾਂ ਗਰੀਸ ਵੀ ਦੇਤੀ ਆ ਐਨ ਪੰਪ ਦੀ, ਐਨ ਗਰੀਸ ਕਰਤੀ ਆ, ਆ ਗਈ ਉੱਪਰ ਦੀ ਬਾਹਰ ਇੱਥੋਂ ਦੀ। ਤੇ ਜਿਹੜਾ ਇਹ ਨਾ ਹੱਬ ਆ ਨਾ, ਇਹ 'ਚ 50 13 49 ਹੁੰਦਾ ਬੈਰਿੰਗ, ਠੀਕ ਹੈ ਜੀ। ਇਹ ਇਹਦੇ ਵਿੱਚ ਹੀ ਸੀਲ ਠੋਕਦੀ ਆ ਇੱਧਰ ਹੀ, ਇੱਥੇ ਕੁਛ ਨਹੀਂ ਠੋਕਣਾ ਹੈਗਾ, ਇਹ 'ਚ ਠੋਕ ਕੇ ਤੇ ਫਿਰ ਚੜ੍ਹਨਾ ਆਪਣੇ ਹੱਬ, ਤੇ ਉਹ ਦੂਜਾ ਬੈਰਿੰਗ ਫਿਰ ਮੂਹਰੇ ਪੈਣਾ। ਲਓ ਵੀ ਮਿੱਤਰ ਪਿਆਰਿਓ, ਇਹ ਵੀ ਆਪਣਾ ਚੱਕਾ ਹੋ ਹੀ ਗਿਆ ਓਕੇ ਰਿਪੋਰਟਾਂ ਤੇ ਸਪੈਂਡਰ ਫਿੱਟ ਕਰਤਾ ਹੈ, ਸੀਲਾਂ ਸੂਲਾਂ ਫਿੱਟ ਕਰਤੀਆਂ ਤੇ ਥਰਸਟ ਵੀ ਨਵੇਂ ਆਪਾਂ ਫਿੱਟ ਕਰਤੇ, ਠੀਕ ਹੈ ਜੀ। ਤੇ ਹੱਬ ਵਿਚਾਲੀਏ ਤੇ ਚੱਕਿਆਂ ਦਾ ਕੰਮ ਹੋ ਗਿਆ ਓਕੇ। ਤੇ ਹੁਣ ਆਪਾਂ ਖੋਲੀਏ ਗੱਭਿਓਂ ਕਲੱਚ।
ਹਾਂ, ਠੀਕ ਆ ਤੇਰੇ।
ਤੁਹਾਨੂੰ ਦਿਖਾ ਦਾਂਗੇ ਫਲਾਈ ਵੀਲ ਦਾ ਕੜਾ ਕਿੱਦਾਂ ਪੈਂਦਾ, ਠੀਕ ਹੈ ਜੀ, ਕਿੱਦਾਂ ਚੜ੍ਹਦਾ ਹੁੰਦਾ। ਲਓ ਜੀ, ਆਪਾਂ ਖੋਲ੍ਹ ਲਿਆ ਕਲੱਚ ਟਰੈਕਟਰ ਦਾ ਤੇ ਫਲਾਈ ਵੀਲ ਤੋਂ ਕੜਾ ਵੀ ਲਾਹ ਲਿਆ ਆਪਾਂ।
ਹੈਂ? ਕੋਈ ਨਹੀਂ, ਕੋਈ ਨਹੀਂ, ਜਿੱਥੇ ਮਰਜ਼ੀ।
ਕੜਾ ਵੀ ਲਾਹ ਲਿਆ ਫਲਾਈ ਵੀਲ ਤੋਂ। ਆਪਾਂ ਨਾ ਆਹ ਬੈਰਿੰਗ ਵੀ ਸੀਜ਼ ਹੋਇਆ ਸੀਗਾ ਕਲੱਚ ਦਾ, ਆਹ ਬੈਰਿੰਗ।
ਇਹ ਕਰਦੇ ਨਹੀਂ ਕਰਦੇ, ਘੁੰਮਦਾ ਸੀ ਜਿਹੜਾ।
ਹਾਂ।
ਉਹ ਨਿੱਕਾ ਜਿਹਾ ਬੈਰਿੰਗ।
ਫਲਾਈ ਵੀਲ ਦਾ ਬੈਰਿੰਗ ਨਾ, ਇਹ ਵੀ ਜਾਮ ਹੋਇਆ ਸੀਗਾ। ਚਲੋ ਇਹ ਵੀ ਨਵਾਂ ਪੈ ਜਾਊਗਾ ਨਾਲ। ਤੇ ਆਹ ਕਲੱਚ ਰੱਖਿਆ ਆਪਣਾ, ਕਲੱਚ ਇਹ ਚੱਲਦਾ ਓਕੇ ਰਿਪੋਰਟਾਂ। ਆਹ ਕੜਾ ਜੀ, ਆਹ ਕੜਾ ਦੇਖੋ ਹਾਲ ਕੜੇ ਦਾ।
ਇਹ ਭਰਾ ਸਾਡਾ ਕਹਿੰਦਾ ਵੀ ਮੈਂ ਸੈਲਫ ਕਰਾ ਕੇ ਲਿਆਉਣੀ ਆ, ਵੀ ਸਾਫ਼ ਸੈਲਫ ਦਾ ਨੁਕਸ ਆ। ਮੈਂ ਕਿਹਾ ਭਾਜੀ ਦੇਖ, ਸਾਨੂੰ ਵੀ ਇੰਨਾ ਜਿਹਾ ਕੰਮ ਕਰਦੇ ਨੂੰ ਹੋ ਗਿਆ, ਵੀ ਤੇਰਾ ਫਲਾਈ ਵੀਲ ਦਾ ਕੜਾ ਉੜਿਆ, ਜੇ ਨਾ ਉੜਿਆ ਮੈਂ ਕਿਹਾ ਮਿਹਨਤ ਨਹੀਂ ਤੇਤੋਂ ਲਿਜਾਣੀ ਆਪਾਂ। ਤੇ ਆਹ ਦਿਖਾ ਤਾ ਕੱਢ ਕੇ ਆਪਾਂ ਸੱਪ। ਆਹ ਦੇਖ ਲਓ, ਤੁਹਾਡੇ ਸਾਹਮਣੇ ਉੜਿਆ ਕੜਾ, ਤਿੰਨ ਥਾਈਂ ਉੜਦਾ ਹੁੰਦਾ, ਇੱਕ ਆਹ ਉੜਿਆ ਆ ਨਾ, ਤੇ ਇੱਕ ਆਹ ਉੜਿਆ। ਤਿੰਨ ਥਾਈਂ ਉੜ ਗਿਆ। ਚਲੋ ਨਵਾਂ ਲਿਆਂਦਾ ਆਪਾਂ ਕੰਪਨੀ ਓਰੀਜਨਲ, ਓਰੀਜਨਲ ਲਿਆਂਦਾ ਆਪਾਂ ਬ੍ਰਾਂਡ ਨੇ।
ਤੈਨੂੰ ਪਾਣੀ ਦਾ ਗਲਾਸ ਫੜਾ ਗਿਆ ਇਹਦੇ ਵਿੱਚ।
ਤੇ ਲੋ ਜੀ, ਚੜ੍ਹ ਗਿਆ ਕੜਾ ਆਪਣਾ ਫਲਾਈ ਵੀਲ ਤੇ, ਐਨ ਹੋ ਗਈ ਓਕੇ ਰਿਪੋਰਟਾਂ। ਤੇ ਜਦੋਂ ਹੁਣ ਠੰਡਾ ਹੋ ਜਾਣਾ ਐਨ, ਮੈਂ ਕਹਿੰਦਾ ਛੈਣੀ ਨਾਲ ਨਹੀਂ ਪੱਟਣਾ ਛੇਤੀ ਇਹ, ਠੀਕ ਹੈ ਜੀ। ਤੇ ਇੰਨੀ ਟੈਂਪਰ ਹੁੰਦੀ ਆ। ਹੁਣ ਠੰਡਾ ਹੋਣ ਦਿਓ, ਠੰਡਾ ਹੋ ਕੇ ਤਾਂ ਫਿਰ ਫਿੱਟ ਕਰਦੇ ਆ। ਥੋੜ੍ਹਾ ਜਿਹਾ ਸਮਾਨ ਜਿਹਾ ਲਿਆਉਣਾ ਮਾੜਾ ਮੋਟਾ, ਬੈਰਿੰਗ ਬੂਰਿੰਗ ਇਹਦੇ, ਉਹ ਵੀ ਲੈ ਕੇ ਆਉਣੇ ਦੁਕਾਨੋਂ, ਤੇ ਲਿਆ ਕੇ ਜੋੜਦੇ ਟਰੈਕਟਰ ਨੂੰ ਆਪਾਂ। ਲੋ ਜੀ, ਕੜਾ ਦਿੱਤਾ ਆਪਾਂ ਫਿੱਟ ਕਰ ਐਨ ਓਕੇ ਰਿਪੋਰਟਾਂ, ਕਲੱਚ ਵੀ ਹੋ ਗਈਆਂ ਐਨ ਪੂਰਾ ਓਕੇ ਰਿਪੋਰਟਾਂ। ਤੇ ਆਪਾਂ ਹੁਣ ਜੋੜੀਏ ਟਰੈਕਟਰ, ਠੀਕ ਹੈ ਜੀ। ਐਨ ਹਜੇ ਕਲੱਚ ਕਲੁੱਚ ਐਨ ਓਕੇ ਆ। ਤੇ ਇਹਦਾ ਫਲਾਈ ਵੀਲ ਦਾ ਬੈਰਿੰਗ ਵੀ ਆਪਾਂ ਨਵਾਂ ਪਾਇਆ ਤੇ ਕੜਾ ਵੀ ਤੁਹਾਨੂੰ ਦਿਖਾ ਦਿੱਤਾ ਪੈਂਦਾ। ਤੇ ਹੁਣ ਆਪਾਂ ਜੋੜੀਏ ਟਰੈਕਟਰ ਨੂੰ, ਜੋੜ ਜੋੜ ਕੇ ਤਾਂ ਫਿਰ ਆਪਾਂ ਮਿਲਦੇ ਹਾਂ, ਠੀਕ ਹੈ ਜੀ। ਤੇ ਬੰਦੇ ਇਕੱਠੇ ਕਰ ਲਏ ਅਸੀਂ, ਤੇ ਭਾਜੀ ਜਿਮ 'ਚ ਸੱਦਿਆ ਅਸੀਂ, ਸਰਦਾਰ ਸਾਡਾ, ਠੀਕ ਹੈ ਜੀ। ਤੇ ਆਹ ਭਾਜੀ ਸਾਡਾ ਆਪਣਾ ਲੋਕਲ ਹੀ ਇਹ ਭਾਜੀ ਆ ਜਿਮ 'ਚੋਂ, ਕਹਿੰਦਾ ਮੈਂ ਵੀ ਆਇਆ, ਕਹਿੰਦਾ ਤੁਹਾਡੇ ਕੋਲ। ਚਲੋ ਮੈਂ ਕਿਹਾ ਆ ਜਾਓ ਫਿਰ, ਸਾਨੂੰ ਤਾਂ ਲੋੜ ਆ ਬੰਦਿਆਂ ਦੀ। ਚਲੋ ਭਾਜੀ ਬੈਠੋ ਟਰੈਕਟਰ ਦੇ ਪਿੱਛੇ ਤੇ ਜੋੜੀਏ। ਲੋ ਜੀ ਲੱਗੇ ਜੋੜਨ, ਮੈਂ ਜੋੜ ਕੇ ਮੈਂ ਮਿਲਦੇ ਹਾਂ, ਠੀਕ ਹੈ ਜੀ। ਲੋ ਜੀ ਮਿੱਤਰ ਪਿਆਰਿਓ, ਟਰੈਕਟਰ ਸਾਰਾ ਆਪਾਂ ਕਰਤਾ ਓਕੇ, ਰਿਪੋਰਟ ਐਨ ਯੈਸ ਕਰਤੀ ਆ। ਤੇ ਆਪਾਂ ਹੁਣ ਸੈਂਟਰ ਪੈਨ ਦੀ ਨਾ ਢਿੱਲ ਕੱਢਣੀ ਆ। ਤੇ ਹਾਂਜੀ। ਤੇ ਉਹਦੇ ਸੈਂਟਰ ਪੈਨ ਦੇ ਗੁੱਲੇ ਦੇ ਮੂਹਰੇ ਨਾ ਬਾਸ਼ਲ ਪਾਉਣੀ ਪੈਂਦੀ ਆ, ਫੇਰ ਢਿੱਲ ਨਿਕਲਦੀ ਆ। ਜਿਹੜਾ ਠੱਕ ਠੱਕ ਵੱਜਣ ਲੱਗ ਪੈਂਦਾ ਨਾ, ਇਹਦੀ ਪ੍ਰੋਬਲਮ ਆਉਂਦੀ ਆ ਬਸ। ਲਓ ਜੀ, ਓਕੇ ਹੋ ਗਈਆਂ ਰਿਪੋਰਟਾਂ ਤੇ ਹੁਣ ਆਪਾਂ ਬੋਲਟ ਬਾਲਟ ਕੱਸੀਏ, ਬੋਲਟ ਕੱਸ ਕੇ ਤੇ ਆਪਾਂ ਹੁਣ ਟਰਾਈ ਟਰੂਈ ਲਈਏ ਟਰੈਕਟਰ ਦੀ। ਕਦ ਆਏ ਤੇਰੇ ਕੋਲ ਅਸੀਂ?
ਤੇਲ ਨਹੀਂ ਹੋਣਾ ਵਿੱਚ, ਤੇਲ ਲੈ ਆਵਾਂ ਉੱਪਰ ਕੈਨ ਭਰ ਕੇ।
ਕਿੰਨਾ ਚਿਰ ਹੋ ਗਿਆ ਤੇਰੇ ਕੋਲ ਆਏ ਨੂੰ ਮੈਂ ਕਿਹਾ?
7 ਵਜੇ।
10 ਵਜੇ ਤੇਰੇ ਕੋਲ ਆਏ ਤੇ ਕਿੰਨਾ ਟਾਈਮ ਹੋ ਗਿਆ?
7 ਵੱਜ ਗਏ।
7 ਵੱਜ ਗਏ।
ਜਾ ਲਿਆ ਤੇਲ, ਸਟਾਰਟ ਕਰਨਾ।
ਤਸੱਲੀ ਹੋ ਗਈ ਪੂਰੀ ਜੀ। ਓਕੇ ਹੋ ਗਈਆਂ ਰਿਪੋਰਟਾਂ ਤੇ ਚਲੋ ਹੁਣ ਕੱਸੀਏ, ਕੱਸ ਕੇ ਤਾਂ ਆਪਾਂ ਨੂੰ ਮਿਲਦੇ ਹਾਂ, ਠੀਕ ਹੈ ਜੀ। ਲੋ ਜੀ, ਓਕੇ ਹੋ ਗਈਆਂ ਰਿਪੋਰਟਾਂ, ਟਰੈਕਟਰ ਹੋ ਗਿਆ ਤਿਆਰ ਹੈ, ਪਾਣੀ ਪੂਣੀ ਮਾਰਤਾ ਆ। ਇਹ ਲੈਂਦੇ ਆ ਟਰਾਈ ਆਪਾਂ ਇਹਦੀ, ਕੱਢਦੇ ਆ ਬਾਹਰ। ਲੋ ਜੀ, ਓਕੇ ਰਿਪੋਰਟਾਂ ਤੇ ਐਨ ਟਰੈਕਟਰ ਦੀਆਂ ਬ੍ਰੇਕਾਂ ਬਰੂਕਾਂ ਵੀ ਸੈੱਟ ਆ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ, ਤੇ ਕਮੈਂਟ ਤੇ ਸ਼ੇਅਰ ਜਰੂਰ ਕਰਿਆ ਕਰੋ, ਕਿੱਦਾਂ ਤੁਹਾਨੂੰ ਬਲੌਗ ਲੱਗਦੇ ਦੇਖਣ ਨੂੰ। ਤੇ ਬਾਕੀ ਆਪਾਂ ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਓਕੇ, ਧੰਨਵਾਦ, ਖੁਸ਼ ਰਹੋ।